ਕਬੀਰ ਨਾ ਮੋਹਿ ਛਾਨਿ ਨ ਛਾਪਰੀ, ਨਾ ਮੋਹਿ ਘਰ ਨਹੀਂ ਗਾਉ, ਮਤ ਹਰਿ ਪੂਛੇ ਕੌਣ ਹੈ ਮੇਰੇ ਜਾਤ ਨਾ ਨਾਉ। kabirji ਦੱਸ ਰਹੇ ਹੈ, ਸਤਿਗੁਰ ਦੀ ਮਿਹਰ ਹੋਣ ਪਿੱਛੋਂ ਨਾ ਮੇਰੇ ਸਰੀਰ 'ਚ ਤੇ ਨਾ ਹੀ ਮੇਰੇ ਹਿਰਦੇ ਘਰ 'ਚ ਆਸ਼ਾ ਤ੍ਰਿਸ਼ਨਾ ਦੀ ਕੁੱਲੀ ਨਹੀਂ ਰਹੀ, ਉਹ ਢਹਿ ਗਈ ਹੈ। ਜਿਸ ਦੀ ਛਾਂ 'ਚ ਬੈਠ ਕੇ ਮਨ ਦੁਨਿਆਵੀ ਭੋਗ ਭੋਗਦਾ ਸੀ, ਹੁਣ ਮੇਰੇ ਮਨ 'ਚ ਕੋਈ ਜਾਤ ਦਾ ਵਿਤਕਰਾ ਤੇ ਨਾ ਨਾਮਣੇ ਦੀ ਕੋਈ ਪਿੱਛਾ, ਕੋਈ ਚਾਹ ਰਹੀ ਹੈ। ਸ਼ਾਇਦ ਪਰਮਾਤਮਾ ਅਸਾਡੀ ਬਾਤ ਪੁੱਛ ਲਵੇ। ਦੇਖੋ ਭਾਈ, ਗਿਆਨ ਕੀ ਆਈ ਆਂਧੀ, ਸਭੇ ਉਡਾਨੀ ਭਰਮ ਕੀ ਟਾਟੀ, ਰਹੇ ਨਾ ਮਾਇਆ ਬਾਂਧੀ। ਰਹਾਉ। ਹੇ ਸੱਜਣ, ਵੇਖ, ਜਦੋਂ ਗੁਰ ਗਿਆਨ ਦੀ ਹਨੇਰੀ ਆਉਂਦੀ ਹੈ, ਭਰਮ ਤੇ ਵਹਿਮ ਦਾ ਛੱਪਰ ਸਾਰੇ ਦਾ ਸਾਰਾ ਉੱਡ ਜਾਂਦਾ ਹੈ। ਮਾਇਆ ਦੇ ਆਸਰੇ ਖਲੋਤਾ ਹੋਇਆ ਇਹ ਛੱਪਰ ਗਿਆਨ ਦੀ ਹਨੇਰੀ ਦੇ ਅੱਗੇ ਟਿਕਿਆ ਨਹੀਂ ਰਹਿ ਸਕਦਾ। ਦੁਚਿੱਤੇ ਕੀ ਦੋਏ ਥੂਨ ਗਿਰਾਨੀ, ਮੋਹ ਬਲੇਡਾ ਟੂਟਾ, ਤਿਸਨਾ ਛਾਨ ਪਰੀ ਤਰ ਊਪਰ, ਦੁਰਮਟ ਭਾਂਡਾ ਫੂਟਾ। ਵਹਿਮਾਂ ਭਰਮਾਂ 'ਚ ਡੋਲਦੇ ਮਨ ਦੀ ਦਵੈਤ ਰੂਪ ਥੰਮੀ ਡਿੱਗ ਪੈਂਦੀ ਹੈ। ਪ੍ਰਭੂ ਦੀ ਟੇਕ ਛੱਡ ਕੇ ਹੋਰਨਾਂ ਦੀ ਆਸ ਤੱਕਣੀ ਮੁੱਕ ਜਾਂਦੀ ਹੈ। ਇਸ ਦੁਨਿਆਵੀ ਆਸਰੇ ਦੀ ਥੰਮੀ ਤੇ ਟਿਕਿਆ ਹੋਇਆ ਮੋਹ ਰੂਪ ਵਾਲਾ ਵਲਾ ਵੀ ਡਿੱਗ ਪੈਂਦਾ ਹੈ, ਟੁੱਟ ਜਾਂਦਾ ਹੈ। ਇਸ ਮੋਹ ਰੂਪ ਵਲੇ ਤੇ ਟਿਕਿਆ ਹੋਇਆ ਤ੍ਰਿਸ਼ਨਾ ਦਾ ਛੱਪਰ ਵਲਾ ਟੁੱਟ ਜਾਣ ਕਰਕੇ ਭੁੰਜੇ ਆ ਪੈਂਦਾ ਹੈ ਤੇ ਇਸ ਕੁਚੱਜੀ ਮੱਤ ਦਾ ਭਾਂਡਾ ਭੱਜ ਜਾਂਦਾ ਹੈ। ਭਾਵ ਇਹ ਸਾਰੀ ਦੀ ਸਾਰੀ ਕੁਚੱਜੀ ਮੱਤ, ਕੁਸੰਗਤ ਵਾਲਾ ਸੁਭਾਅ ਖਤਮ ਹੋ ਜਾਂਦਾ ਹੈ।